ਅੱਜ ਮੇਰੇ ਸਿਰ ਤੋਂ ਥੋੜਾ ਬੋਝ ਉਤਰ ਜਾਣਾ। ਇੱਧਰ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ ਵਿਚਾਰੀ। ਪਹਿਲਾਂ ਮੈਂ ਮਿਸਤਰੀਆਂ ਲਈ ਬਣਾਈ ਚਾਹ, ਕਿਉਂਕਿ ਚਾਹ ਦਾ ਟਾਈਮ ਹੋ ਗਿਆ, ਤੇ ਨਾਲ ਹੀ ਉੱਚੀ ਉੱਚੀ ਗਾਣਾ ਲਾਇਆ ਹੋਇਆ ਸੀ ਸ਼ਰੀਕ ਹੁੰਦੇ ਸੱਪ ਮਿੱਤਰੋ, ਮੇਰਾ ਫੇਵਰੇਟ ਗਾਣਾ ਇਹ। ਜਿਹਨੇ ਨਹੀਂ ਸੁਣਿਆ ਤਾਂ ਜਾ ਕੇ YouTube ਤੇ ਸੁਣ ਲਿਓ, ਸ਼ਰੀਕ ਗਾਣੇ ਦਾ ਨਾਮ ਆ। ਉਸ ਤੋਂ ਬਾਅਦ ਇੱਕ ਗਾਣਾ ਹੋਰ ਆ, ਉਹ ਵੀ ਮੈਨੂੰ ਬਹੁਤ ਪਸੰਦ ਆ। ਗਾਣੇ ਦੀ ਮੈਂ ਆਵਾਜ਼ ਨਹੀਂ ਪਾ ਸਕਦੀ, ਇਸ ਕਰਕੇ ਮੈਂ ਤੁਹਾਨੂੰ ਗਾ ਕੇ ਦੱਸ ਦਿੰਦੀ ਆ। ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ ਨੀ ਸਾਲਾ, ਅੱਧਾ ਪਿੰਡ ਮਿੱਤਰਾਂ ਤੋਂ ਮੱਚਿਆ ਪਿਆ। ਇਹ ਗਾਣਾ ਵੀ ਬਹੁਤ ਘੈਂਟ ਹੈ। ਬੂਹੇ ਬਾਰੀਆਂ ਖੋਲ ਕੇ ਫਿਰ ਬੂਫਰ ਉੱਚੀ ਉੱਚੀ ਲਾ ਕੇ ਗਾਣਾ ਸੁਣੋ। ਚਲੋ ਛੱਡੋ, ਗਾਣੇ ਬਾਅਦ ਦੇ ਵਿੱਚ ਸੁਣਾਂਗੇ, ਨਹੀਂ ਤਾਂ ਮਿਸਤਰੀਆਂ ਦੀ ਚਾਹ ਠੰਡੀ ਹੋ ਜਾਣੀ। ਉਹਨਾਂ ਨੇ ਵੀ ਬੋਲਣਾ ਕਿ ਚਾਹ ਲੈ ਕੇ ਆਏ, ਉਹ ਵੀ ਠੰਡੀ। ਭਾਈ ਰੇਤਾ ਦੇਖੋ ਕਿੱਥੇ ਗਲੀ ਦੇ ਵਿੱਚ ਲਾ ਕੇ ਚੱਲ ਗਏ। ਉਹਨਾਂ ਨੂੰ ਕਿਹਾ ਸੀ ਥੋੜਾ ਰੇਤਾ ਪਿੱਛੇ ਕਰਕੇ ਸਿੱਟਿਓ ਵੀ ਗਲੀ ਦੇ ਵਿੱਚ ਨੂੰ ਗੱਡੀਆਂ ਲੰਘਦੀਆਂ ਰਹਿੰਦੀਆਂ। ਅੱਜ ਮਿਸਤਰੀ ਉਹਨਾਂ ਨੇ ਕੰਮ ਬੜਾ ਖਿੱਚਿਆ ਹੋਇਆ ਆ। ਚੱਲ ਵਧੀਆ ਸਮਕਾ ਜਲਦੀ ਜਲਦੀ ਕੰਮ ਨਿਬੜ ਜਾਵੇ, ਮੈਂ ਵੀ ਬੱਝੀ ਹੋਈ ਆ ਕੰਮ ਕਰਕੇ। ਕੰਧ ਦਾ ਨਾਪ ਚੈੱਕ ਕਰ ਲਵਾਂ, ਮੈਂ ਕਿਹਾ ਮੇਰੇ ਹਾਈਟ ਦੀ ਕਰ ਦਿੱਤੀ, ਪਰ ਮੈਂ ਕਿਹਾ ਕੰਧ ਉੱਚੀ ਕਰੋ ਵੀ ਮੈਂ ਹੀ ਇਕੱਲੀ ਛੋਟੀ ਆ, ਬਾਕੀ ਸਾਡੇ ਘਰ ਦੇ ਵਿੱਚ ਸਾਰੇ ਲੰਬੇ ਲੰਜੇ ਆ। ਉਸ ਤੋਂ ਬਾਅਦ ਅੰਕਲ ਹੁਣਾਂ ਨੂੰ ਦੇ ਦਿੱਤੀ ਚਾਹ। ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਚਾਹ ਪੀ ਲਓ, ਠੰਡੀ ਹੋ ਜਾਣੀ ਆ, ਵੀ ਫੇਰ ਉਸ ਤੋਂ ਬਾਅਦ ਕੰਮ ਤੇ ਲੱਗਿਓ ਤੇ ਜਲਦੀ ਜਲਦੀ ਅੱਜ ਕੰਮ ਮੁਕਾ ਦਿਓ ਵੀ ਮੇਰੇ ਸਿਰ ਤੋਂ ਬਹੁਤ ਬੜਾ ਬੋਝ ਉਤਰਨਾ ਆ। ਤੇ ਕਾਫੀ ਜਣਿਆਂ ਨੇ ਮੈਨੂੰ ਪਿਛਲੀ ਵੀਡੀਓ ਦੇ ਵਿੱਚ ਬੋਲਿਆ ਕਿ ਤੁਸੀਂ ਆਪਣੀ ਕੰਧ ਕਾਹਤੋਂ ਕੱਢਦੇ ਪਏ ਆ, ਤੇ ਕੰਧ ਆਪਣੀ ਕੱਢੀ ਵਧੀਆ ਹੁੰਦੀ ਆ, ਸਾਂਝੀ ਰੱਖ ਕੇ ਕੋਈ ਫਾਇਦਾ ਨਹੀਂ ਹੈਗਾ। ਬਾਅਦ ਦੇ ਵਿੱਚ ਜੇਕਰ ਕੁਝ ਬਣਾਉਣਾ ਹੋਵੇ, ਸਾਂਝੀ ਕੰਧ ਬਣਾਈ ਦਾ ਬਹੁਤ ਨੁਕਸਾਨ ਹੁੰਦਾ, ਆਪਣੀ ਮਰਜ਼ੀ ਨਾਲ ਤੁਸੀਂ ਕੁਝ ਨਹੀਂ ਕਰ ਸਕਦੇ ਫੇਰ। ਇਸ ਕਰਕੇ ਪੈਸੇ ਤਾਂ ਥੋੜੇ ਜ਼ਿਆਦਾ ਲੱਗ ਜਾਂਦੇ, ਪਰ ਕੰਧ ਆਪਣੀ ਹੀ ਕੱਢੋ। ਚਾਹ ਪੀ ਕੇ ਅੰਕਲ ਹੁਣੀ ਵੀ ਲੱਗ ਗਏ ਆ ਕੰਮ ਤੇ, ਤੇ ਉਸ ਤੋਂ ਬਾਅਦ ਮੈਂ ਚਲ ਗਈ ਸੀ ਘਰ, ਕਿਉਂਕਿ ਘਰ ਹਜੇ ਮੇਰਾ ਕੰਮ ਪਿਆ। ਉਸ ਤੋਂ ਬਾਅਦ ਦੁਬਾਰਾ ਫੇਰ ਆਵਾਂਗੇ ਚਾਹ ਲੈ ਕੇ। ਚਾਹ ਨਹੀਂ ਮੁੱਕਦੀ ਹੈਗੀ ਜਦੋਂ ਕੰਮ ਛੇੜਿਆ ਹੋਵੇ। ਜਦੋਂ ਮੈਂ ਚਾਹ ਲੈ ਕੇ ਆਈ, ਮੈਂ ਕਿਹਾ ਤੁਸੀਂ ਸਾਰੇ ਜਣੇ ਉੱਧਰ ਕਿਉਂ ਝਾਕੀ ਜਾਂਦੇ ਆ? ਫੇਰ ਚਾਚਾ ਜੀ ਹੁਣਾਂ ਨੇ ਬੋਲਿਆ ਕਿ ਉਹ ਦੇਖੋ ਸਭ ਤੋਂ ਉੱਪਰ ਜਿਹੜਾ ਘਰ ਤੇ ਡਿਜ਼ਾਈਨ ਪਿਆ ਹੋਇਆ ਆ, ਵੀ ਇਹ ਡਿਜ਼ਾਈਨ ਇੱਟਾਂ ਦੇ ਨਾਲ ਬਣਾਇਆ ਹੋਇਆ ਆ, ਬਹੁਤ ਪੁਰਾਣਾ ਡਿਜ਼ਾਈਨ ਆ। ਤੇ ਹੋਰ ਤਾਂ ਛੱਡੋ, ਦੂਸਰੀ ਗੱਲ ਇਹ ਆ ਕਿ ਚਣਾਈ ਸਾਰੀ ਮਿੱਟੀ ਦੀ ਆ, ਉਹ ਵੀ ਇੰਨੀ ਮਜ਼ਬੂਤ ਕਿ ਇੱਟ ਤੱਕ ਨਹੀਂ ਖਿਸਕੀ। ਇਹ ਪੁਰਾਣਾ ਮਕਾਨ ਹੈ ਕਿਸੇ ਦਾ। ਮੈਂ ਚਾਚਾ ਜੀ ਹੁਣਾਂ ਨੂੰ ਪੁੱਛਿਆ ਕਿ ਇਦਾਂ ਥੋੜ੍ਹਾ ਹੋ ਸਕਦਾ ਕਿ ਮਿੱਟੀ ਦੀ ਚਣਾਈ ਕੀਤੀ ਆ ਤੇ ਇੰਨਾ ਪੁਰਾਣਾ ਮਕਾਨ ਆ ਵੀ ਇਹਨੂੰ ਕੁਝ ਨਹੀਂ ਹੋਇਆ। ਫਿਰ ਚਾਚਾ ਜੀ ਨੇ ਦੱਸਿਆ ਕਿ ਉਸ ਟਾਈਮ ਦੇ ਵਿੱਚ ਮਿੱਟੀ ਹੀ ਇੰਨੀ ਮਜ਼ਬੂਤ ਹੁੰਦੀ ਸੀ ਵੀ ਚਿੱਕਣੀ ਮਿੱਟੀ ਹੁੰਦੀ ਸੀ ਉਹ, ਤੇ ਉਹਦੀ ਪਕੜ ਬਹੁਤ ਮਜ਼ਬੂਤ ਸੀ। ਹੁਣ ਤਾਂ ਤੁਸੀਂ ਭਾਵੇਂ ਅੱਠ ਸੌ ਵਾਲਾ ਸੀਮੈਂਟ ਦਾ ਬੋਰਾ ਲਾ ਲਓ ਤਾਂ ਵੀ ਮਕਾਨ ਦੀਆਂ ਕੰਧਾਂ ਹਿੱਲ ਜਾਂਦੀਆਂ ਆ। ਡੈਡੀ ਜੀ ਕਹਿੰਦੇ ਕਹਿੰਦੇ ਜਦੋਂ ਅਸੀਂ ਛੋਟੇ ਜਿਹੇ ਸੀਗੇ ਉਦੋਂ ਤਾਂ ਅਸੀਂ ਆਹ ਮਕਾਨ ਨੂੰ ਇਦਾਂ ਹੀ ਦੇਖਦੇ ਪਏ ਆ, ਵੀ ਹੁਣ ਵੀ ਇਹ ਇਦਾਂ ਦਾ ਆ। ਇਹ ਕਿਸੇ ਦੀ ਹਵੇਲੀ ਆ ਗੁਆਂਢੀਆਂ ਦੀ, ਪਰ ਕਿਆ ਕਾਰਾਗਰੀ ਕੀਤੀ ਆ ਮਿਸਤਰੀ ਨੇ। ਹਜੇ ਮੈਂ ਅੰਕਲ ਹੁਣਾਂ ਨਾਲ ਗੱਲਾਂ ਕਰਦੀ ਪਈ ਸੀ, ਇੰਨੇ ਨੂੰ ਆ ਗਈ ਮੰਨਤ ਸਕੂਲੋਂ ਹਾਫ ਡੇ ਲੈ ਕੇ। ਮੈਂ ਕਿਹਾ ਕੀ ਹੋਇਆ ਪੁੱਤ? ਕਹਿੰਦੀ ਮੰਮਾ ਮੈਡਮ ਉਹਨਾਂ ਨੇ ਬੱਸ ਦੇ ਵਿੱਚ ਭੇਜ ਦਿੱਤਾ ਆ, ਮੇਰੀ ਸਿਹਤ ਠੀਕ ਨਹੀਂ ਸੀ। ਫਿਰ ਉਸ ਤੋਂ ਬਾਅਦ ਡੈਡੀ ਬੋਲਦੇ ਵੀ ਜਾ ਪਹਿਲਾਂ ਮੰਨਤ ਨੂੰ ਦਵਾਈ ਦਵਾ ਕੇ ਲੈ ਕੇ ਆ, ਤੇ ਅਸੀਂ ਚੱਲ ਗਏ ਆ ਬਾਗਪੁਰ ਨੂੰ ਮੰਨਤ ਦੀ ਦਵਾਈ ਲੈਣ। ਇੱਥੇ ਮੰਨਤ ਦੀ ਗੱਲ ਸੁਣੋ ਪਹਿਲਾਂ।
ਮਤਲਬ ਵੀ ਬਿਸਕੁਟ ਵੀ ਨਹੀਂ ਖਾਣਾ, ਭੁਜੀਆ ਵੀ ਨਹੀਂ ਖਾਣਾ, ਕੁਛ ਨਹੀਂ ਖਾਣਾ।
ਲੇਜ਼ ਕੁਰਕੁਰੇ ਖਾਣ ਨਾਲ ਇਨਫੈਕਸ਼ਨ ਹੋ ਗਈ ਇਹਨੂੰ, ਤੇ ਫਿਰ ਵੀ ਡਾਕਟਰ ਨੂੰ ਬੋਲਦੀ ਪਈ ਮੈਂ ਮੋਮੋਸ, ਬਰਗਰ, ਗੋਲ ਗੱਪੇ ਖਾ ਸਕਦੀ, ਤੇ ਡਾਕਟਰ ਨੇ ਬੋਲਿਆ ਕਿ ਤਿੰਨ ਦਿਨ ਪੁੱਤ ਕੁਛ ਨਹੀਂ ਖਾਣਾ ਸਵਾਏ ਖਿਚੜੀ ਤੇ ਦਹੀਂ ਦੇ। ਪਰ ਬੱਚੇ ਕਿੱਥੇ ਮੰਨਦੇ ਆ, ਬਹੁਤ ਔਖੇ ਆ ਸਾਂਭਣੇ। ਤੇ ਦਵਾਈ ਲੈ ਕੇ ਹੁਣ ਅਸੀਂ ਚੱਲੇ ਆ ਘਰ ਨੂੰ। ਇੱਥੇ ਹੁੰਦੀ ਵੀਡੀਓ ਖਤਮ, ਬਾਏ ਬਾਏ।